ਦਿਨ ਥੋੜੜੇ, ਭਇਆ ਪੁਰਾਣਾ।
ਰੰਗ ਵਾਲੇ ਪਿਆਰਿਆ, ਰੰਗ ਬਦਲਦਾ ਹੁਲਾ। ਦਿਨ ਥੋੜੜੇ ਭਇਆ ਪੁਰਾਣਾ ਚੋਲਾ। ਭਇਆ ਪੁਰਾਣਾ ਚੋਲਾ।
ਸਜਣ ਮੇਰੇ ਰੰਗਲੇ,
ਜਾਏ ਸੁੱਤੇ ਵੀਰਾਨ। ਸਜਣ
ਮੇਰੇ ਰੰਗਲੇ,
ਜਾਏ ਸੁੱਤੇ ਵੀਰਾਨ। ਕੀਨਾ ਸੁਨੇਹੀ ਗੌਰੀਏ, ਆਪਨ ਕੰਨੀ ਸੋਏ। ਲੱਗੀ ਆਵੇ ਸਹੁਰੇ, ਨਿਤ ਨਿਤ ਦਾ ਪਿਆ ਹੋਵੇ। ਸਜਣ ਮੇਰੇ ਰੰਗਲੇ, ਜਾਏ ਸੁੱਤੇ ਵੀਰਾਨ।
ਸਜਣ ਮੇਰੇ ਰੰਗਲੇ,
ਜਾਏ ਸੁੱਤੇ ਵੀਰਾਨ। ਗੁਲਾਂ ਗੁਲਾਬੀ ਗਲਤ ਨਹੀਂ, ਗੁਲਾਂ
ਰਹੇ ਤੇਰੇ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਜੀਓ ਕੇ ਬੋਲ ਬਾਲੇ, ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ ਵਾਹਿਗੁਰੂ ਜੀ। ਬਖਸ਼ੋ ਜੀ ਆਪਣੇ ਹੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਸਿਰ ਦਾਨਾਂ ਕੇ ਦਾਨ, ਨਾਮ ਦਾਨ।
ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਇੰਡੀਆ ਦੇ ਵਿੱਚ ਅਟੈਕ ਹੋਈ ਹੈ ਤੇ ਦਹਿਸ਼ਤ ਤੇ ਡਰ ਭੌ ਦੀ ਰਾਜਨੀਤੀ, ਜਿਹੜਾ ਇੱਕ ਡਰ ਭੌ ਸੀ ਨਾ, ਇਸ ਇਲੈਕਸ਼ਨ ਨੇ ਉਹਨੂੰ
ਸਰਦਾਰ ਅੰਗਰੇਜ਼ ਸਿੰਘ ਜੀ, ਅੱਜ ਤੁਹਾਡੇ ਪਿਤਾ ਜੀ ਸਰਦਾਰ ਰਘਵੀਰ ਸਿੰਘ ਜੀ ਦੀ ਅੰਤਿਮ ਅਰਦਾਸ ਸੀ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰ ਪਹੁੰਚੇ ਸੀ। ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ ਜੀ?
ਮੇਰੇ ਪਿਤਾ ਜੀ ਸਰਦਾਰ ਰਘਬੀਰ ਸਿੰਘ ਦੀ ਅੱਜ ਅੰਤਿਮ ਅਰਦਾਸ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਸਾਰੀਆਂ ਤੋਂ ਉਹਨਾਂ ਦੇ ਆਗੂ ਆਏ। ਉਹਨਾਂ ਨੇ ਅੰਤਿਮ ਅਰਦਾਸ ਵਿੱਚ ਦਾਖਲ ਹੋ ਕੇ ਸਾਡੇ ਦੁੱਖ ਨੂੰ ਵੰਡਾਇਆ, ਜਿਹਦੇ ਵਿੱਚ ਸਿਆਸੀ ਪਾਰਟੀਆਂ ਤੋਂ ਇਲਾਵਾ ਸਾਡੇ ਮੰਡੀਆਂ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ ਐਸੋਸੀਏਸ਼ਨ ਦੇ ਸਾਰੇ ਆਏ। ਸਾਰਿਆਂ ਨੇ ਮੇਰੇ ਦੁੱਖ ਦੇ ਵਿੱਚ ਸ਼ਰੀਕ ਹੋਇਆ। ਪਿੰਡਾਂ ਦੇ ਪੰਚ, ਸਰਪੰਚ, ਇਲਾਕੇ ਦੇ ਮੋਹਤਬਰ ਸੱਜਣ, ਸਾਰੇ ਰਿਸ਼ਤੇਦਾਰ, ਭਾਈਚਾਰਾ, ਆਮ ਸਾਰੀ ਇਲਾਕੇ ਦੀ ਸੰਗਤ ਆਈ। ਉਹਨਾਂ ਦਾ ਮੇਰੇ ਦੁੱਖ ਵਿੱਚ ਸ਼ਰੀਕ ਹੋਣ ਤੇ ਆਉਣ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। Thank you.
ਵੀਰ ਜਸਵੀਰ ਸਿੰਘ ਸੰਧੂ ਸਾਹਿਬ ਜੀ, ਅੱਜ ਤੁਹਾਡੇ ਦਾਦਾ ਜੀ ਸਰਦਾਰ ਰਘਬੀਰ ਸਿੰਘ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਾਡੇ ਦਾਦਾ ਜੀ ਸਰਦਾਰ ਰਘਬੀਰ ਸਿੰਘ ਜੀ ਸੰਧੂ ਸਾਹਿਬ ਦਾ ਇਲਾਕੇ ਦੇ ਵਿੱਚ ਸਾਰੀ ਸੰਗਤ ਦੇ ਨਾਲ ਪੂਰੇ ਇਲਾਕੇ 'ਚ ਬਹੁਤ ਪ੍ਰੇਮ ਪਿਆਰ ਸੀ ਤੇ ਇਹ ਅੱਜ ਉਹਨਾਂ ਦੀ ਅੰਤਿਮ ਅਰਦਾਸ 'ਚ ਵੇਖਣ ਨੂੰ ਵੀ ਮਿਲਿਆ। ਸਾਰੇ ਇਲਾਕੇ ਦੀ ਸਮੂਹ ਲੀਡਰਸ਼ਿਪ ਇਸ ਉਹਨਾਂ ਦੀ ਅੰਤਿਮ ਅਰਦਾਸ 'ਚ ਹਾਜ਼ਰ ਹੋਈ ਆ ਤੇ ਸਾਰੇ ਇਲਾਕੇ ਦੇ ਪੰਚ, ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਜਿੰਨੇ ਵੀ ਨੁਮਾਇੰਦੇ ਸੀ, ਉਹ ਸਾਰੇ ਹਾਜ਼ਰ ਹੋਏ ਆ। ਉਹਨਾਂ ਦਾ ਸੁਭਾਅ ਨਿੱਘਾ ਸੀ, ਪ੍ਰੇਮ ਪਿਆਰ ਨਾਲ ਸਾਰਿਆਂ ਨਾਲ ਰਹਿੰਦੇ ਸੀ। ਫਿਰ ਉਹਨਾਂ ਨੇ ਬਚਪਨ ਤੋਂ ਹੀ ਆਪਣੇ ਪਹਿਲੋਂ ਪਿੰਡ 'ਚ ਭਲਵਾਨੀ ਕੀਤੀ, ਫਿਰ ਉਹਨਾਂ ਨੇ ਇੱਥੇ ਮਿਹਨਤ ਕਰਕੇ ਆਪਣੀ 100 ਕਿੱਲੇ ਤੋਂ ਪਲੱਸ ਉਹਨਾਂ ਜ਼ਮੀਨ ਬਣਾਈ ਆਪਣੀ। ਫਿਰ ਫਾਦਰ ਸਾਹਿਬ ਸੀ, ਉਹਨਾਂ ਨੇ ਆੜ੍ਹਤ ਦੇ ਇਹਨਾਂ ਨੂੰ ਕਰਾਇਆ।
ਤਾਇਆ ਜੀ ਵਾਹੀ ਕਰਦੇ ਸੀ, ਉਹਨਾਂ ਸਾਰਿਆਂ ਦੀ, ਉਹਨਾਂ ਦੀ ਆਪਣੇ ਬੱਚਿਆਂ ਦੀ ਪੂਰੀ ਸਪੋਰਟ ਕੀਤੀ। ਤੇ ਇਹ ਅੱਜ ਵੇਖਣ ਨੂੰ ਵੀ ਮਿਲਿਆ ਵਾ ਵੀ ਜੋ ਸੰਗਤ ਇਲਾਕੇ ਦੀ, ਪੂਰਾ ਪੰਡਾਲ ਭਰ ਗਿਆ ਵਾ। ਅਜੇ ਕਿ ਸਾਡੇ ਕੋਲ ਸੱਦਾ ਵੀ ਨਹੀਂ, ਸਾਰੀ ਸੰਗਤ ਨੂੰ ਦੱਸਿਆ ਵੀ ਨਹੀਂ ਗਿਆ, ਪਰ ਉਹਨਾਂ ਦਾ ਇਹ ਪਿਆਰ ਹੀ, ਦਿਲੀ ਰਿਸ਼ਤਾ ਹੀ ਸਾਰੀ ਸੰਗਤ ਦੇ ਨਾਲ ਜੋ ਅੱਜ ਵੇਖਣ ਨੂੰ ਮਿਲਿਆ ਵਾ। ਤੇ ਜਿਹੜੀ ਵੀ ਸੰਗਤ ਇੱਥੇ ਹਾਜ਼ਰ ਹੋਈ ਆ ਉਹਨਾਂ ਦੀ ਅੰਤਿਮ ਅਰਦਾਸ 'ਚ, ਮੇਰੇ ਵੱਲੋਂ ਤੇ ਸਾਰੇ ਸਾਡੇ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਜੰਨਤ ਕੌਰ, ਸਰਦਾਰ ਰਘਬੀਰ ਸਿੰਘ ਸੰਧੂ ਦੀ ਪੜਪੋਤਰੀ ਹਾਂ। ਉਹਨਾਂ ਦੇ ਅੱਜ ਅੰਤਿਮ ਅਰਦਾਸ ਲਈ ਰੱਖੇ ਗਏ ਅਖੰਡ ਪਾਠ ਦਾ ਭੋਗ ਸੀ। ਮੈਂ ਸਾਧ ਸੰਗਤ ਨੂੰ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਇੱਥੇ ਆਏ, ਦਰਸ਼ਨ ਦਿੱਤੇ, ਸਾਨੂੰ ਬਹੁਤ ਵਧੀਆ ਲੱਗਾ। ਕਈ ਕਈ ਮੈਂਬਰਾਂ ਦੇ ਲੀਡਰਸ ਵੀ ਆਏ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਬਾਪੂ ਜੀ ਸੀ, ਉਹ ਬਹੁਤ ਵਧੀਆ ਵਧੀਆ ਸੁਭਾਅ ਦੇ ਸੀ। ਜਦੋਂ ਉਹ ਆਪਣਾ ਪਿੰਡ ਛੱਡ ਕੇ ਇੱਥੇ ਆਏ ਸੀ, ਉਹਨਾਂ ਤੋਂ ਸਿਰਫ 3-4 ਕਿੱਲੇ ਪੈਲੀ ਹੁੰਦੀ ਸੀ, ਪਰ ਉਹਨਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਉਹਨਾਂ ਨੇ 3-4 ਕਿੱਲੇ ਤੋਂ ਆਪਣਾ 100 ਕਿੱਲਾ ਪਲੱਸ ਪੈਲੀ ਬਣਾ ਤੀ ਆ ਹੁਣ। ਉਹਨਾਂ ਦੇ ਲੋਕ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸੀ। ਮੈਂ ਪੂਰੀ ਸਾਧ ਸੰਗਤ ਜੀ ਨੂੰ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਸਾਰੇ ਜਾਣੇ ਇੱਥੇ ਆਏ, ਉਹਨਾਂ ਨੇ ਦਰਸ਼ਨ ਦਿੱਤੇ, ਸਾਨੂੰ ਬਹੁਤ ਵਧੀਆ ਲੱਗਾ ਸਾਰਿਆਂ ਨੂੰ। ਧੰਨਵਾਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਸਰਦਾਰ ਰਘਬੀਰ ਸਿੰਘ ਸੰਧੂ ਦੀ ਪੋਤਰੀ ਹਾਂ। ਉਹ ਬੜੇ ਹੀ ਨਿੱਘੇ ਸੁਭਾਅ ਦੇ ਇਨਸਾਨ ਸਨ, ਸਾਰਿਆਂ ਨੂੰ ਪਿਆਰ ਕਰਨ ਵਾਲੇ। ਇਲਾਕੇ 'ਚ ਉਹਨਾਂ ਦਾ ਬਹੁਤ ਨਾਮ ਸੀ, ਸਾਰੇ ਲੋਕ ਉਹਨਾਂ ਨੂੰ ਬੜਾ ਪਸੰਦ ਕਰਦੇ ਸਨ। ਤੇ ਅੱਜ ਜਿੰਨੀ ਵੀ ਸੰਗਤ ਆਈ ਇੱਥੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ, ਸਾਰੀਆਂ ਅਕਾਲੀ ਦਲ ਪਾਰਟੀ ਦੇ, ਆਮ ਆਦਮੀ ਪਾਰਟੀ ਦੇ, ਆੜ੍ਹਤੀ ਐਸੋਸੀਏਸ਼ਨ, ਜਿੰਨੇ ਵੀ ਲੋਕ ਆਏ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਇੱਥੇ ਆਉਣ ਲਈ। ਕੁਛ ਤੇ ਸੰਗਤ ਇੱਦਾਂ ਵੀ ਆਈ ਆ ਕਿ ਸਾਨੂੰ ਪਤਾ ਹੀ ਨਹੀਂ ਸੀ ਕਿ ਅਸੀਂ ਕਿਹਨੂੰ ਕਿਹਾ, ਕਿਹਨੂੰ ਨਹੀਂ ਕਿਹਾ। ਸਾਡੇ ਕੋਲ ਮਤਲਬ ਪੂਰਾ ਸੱਦਾ ਹੀ ਨਹੀਂ ਦਿੱਤਾ ਗਿਆ, ਸਾਰਿਆਂ ਨੂੰ ਮੈਸੇਜ ਨਹੀਂ ਦਿੱਤਾ ਗਿਆ। ਪੰਡਾਲ ਨੂੰ ਵੇਖ ਕੇ ਸਾਰਿਆਂ ਨੂੰ ਪਤਾ ਲੱਗਦਾ ਹੋਊਗਾ ਕਿ ਉਹ ਕਿੰਨੇ ਨਿੱਘੇ ਸੁਭਾਅ ਦੇ ਮਾਲਕ ਸੀ। ਤੇ ਸਾਰੀ ਸੰਗਤ ਨੂੰ ਸਾਡੇ ਵੱਲੋਂ ਦਿਲੋਂ ਧੰਨਵਾਦ।